ਮੈਂਬਰ ਸਾਹਿਬਾਨ ਨੂੰ ਪਤਾ ਹੀ ਹੈ ਕਿ ਅਸੀਂ ਹਰ ਮਹੀਨੇ ਮਿਲਦੇ ਹਾਂ, ਪਰ ਮਿਲਣ ਦਾ ਕਈ ਵਾਰੀ ਜਿਵੇਂ ਮੇਲੇ 'ਚ ਜਾਂਦੇ, ਭੀੜ ਭੜੱਕੇ ਹੈ, ਦੇਖਿਆ ਮੇਲਾ ਆਪਦਾ ਚਲੇ ਆਏ, ਅਤੇ ਕਈ ਵਾਰੀ ਅਸੀਂ ਗੌਰ ਨਾਲ ਵਾਚਦੇ ਹਾਂ ਕਿ ਇਹ ਬੰਦੇ ਦੀ ਸ਼ਖਸੀਅਤ ਕਿਸ ਤਰ੍ਹਾਂ ਹੈਗੀ ਹੈ। ਅਤੇ ਮੈਂ ਸਮਝਦਾ ਕਿ ਤੁਸੀਂ ਅੱਗੇ ਤੋਂ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਹੈ, ਕਿਉਂਕਿ ਅਸੀਂ ਪਿੱਛੇ ਜਿਹੇ ਇੱਕ ਪ੍ਰੋਜੈਕਟ ਸ਼ੁਰੂ ਕਰਿਆ ਸੀਗਾ ਕਿ ਜਿਸ ਕਿਸੇ ਨੂੰ ਬੁਲਾਉਣਾ ਹੈ ਅਤੇ ਉਹਨੂੰ ਨਾਂ ਨਹੀਂ ਲੈਣਾ ਗਾ, ਉਹਦੇ ਗੁਣ ਦੱਸਣੇ ਆ ਅਤੇ ਤੁਸੀਂ ਲੱਭ ਲੈਣਾ ਕਿ ਉਹ ਬੰਦਾ ਕਿਹੜਾ ਹੋ ਸਕਦਾ। ਕੁਛ ਤਾਂ ਪਛਾਣ ਹੋਊਗੀ ਤੁਹਾਨੂੰ ਵੀ ਯਾਰ ਇਹ ਬੰਦੇ 'ਚ ਆਹ ਗੁਣ ਅਤੇ ਉਹ ਬੰਦਾ ਫਲਾਣਾ ਹੋਊਗਾ, ਅਤੇ ਕੁਛ ਅੱਗੇ ਤੋਂ ਧਿਆਨ ਰੱਖਣਗੇ ਕਿ ਯਾਰ ਹਾਂ ਸਾਨੂੰ ਪਤਾ ਹੋਣਾ ਚਾਹੀਦਾ ਕਿਹੜੇ ਬੰਦੇ 'ਚ ਕਿਹੜਾ ਗੁਣ ਅਤੇ ਕਿਵੇਂ ਹੈਗਾ। ਅਤੇ ਹਾਂ, ਜਿਹਨੂੰ ਪਤਾ ਲੱਗ ਜਾਏ ਉਹ ਹੱਥ ਖੜ੍ਹਾ ਕਰਕੇ ਦੱਸ ਦਿਓ।
ਵੈਸੇ ਵਧੀਆ ਚੀਜ਼ ਆ।
ਅਤੇ ਆਪਾਂ ਸ਼ੁਰੂ ਕਰਦੇ ਹਾਂ ਕਿ ਬੁਲੰਦ ਆਵਾਜ਼ ਵਿੱਚ ਜਦ ਗੀਤ ਸੁਣਾਵੇ, ਪੰਜਾਬ ਦਾ ਵਿਰਸਾ ਉਹ ਯਾਦ ਕਰਾਵੇ, ਬਾਬੂ ਰਜਬ ਅਲੀ ਦਾ ਉਹ ਪੱਕਾ ਚੇਲਾ, ਉਹਦੇ ਬਿਨਾਂ ਨਹੀਂ ਫੱਬਦਾ ਮੇਲਾ।
ਢਿੱਲੋਂ ਢਿੱਲੋਂ।
ਹਾਂਜੀ ਹਾਂ, ਆਓ ਜੀ ਢਿੱਲੋਂ ਸਾਹਿਬ, ਬਹੁਤ ਵਧੀਆ, ਲਾਓ ਜੀ ਤਾੜੀ ਇਹਨਾਂ ਦੇ ਨਾਂ ਤੇ। ਹਾਂ,
ਇਹ ਵਧੀਆ ਢਿੱਲੋਂ ਬੁਲਾਉਂਦਾ।
ਮੈਂ ਆਵਾਂ ਉੱਪਰ?
ਉਹ ਡਾਇਰੀਆਂ ਤੱਕ ਗ- ਗੱਡੀ 'ਚ ਰਹਿ ਗਈਆਂ।
ਡੈਰੀ ਮੈਨੂੰ ਤਾਂ ਡੈਰੀ ਮਿਲ ਗਈ ਸੀ ਯਾਰ ਪਹਿਲਾਂ ਹੀ।
ਨਹੀਂ, ਆ ਜਾਓ ਇੱਕ ਵਾਰ। ਅਗਲੇ ਦਾ ਸ਼ੱਕ ਰਹੂਗਾ, ਦੇਖਦੇ ਹਾਂ।
ਅੱਛਾ।
ਸੋਹਣੇ ਸ਼ਬਦਾਂ ਵਿੱਚ ਉਹ ਗੀਤ ਬਣਾਵੇ, ਪੰਜਾਬ ਦਾ ਝੋਰਾ ਉਹਨੂੰ ਵੱਢ ਵੱਢ ਖਾਵੇ, ਪੰਜਾਬ ਦੀ ਰਾਜਨੀਤੀ ਤੇ ਨਸ਼ਿਆਂ ਦੇ ਖਿਲਾਫ ਵੀਡੀਓ ਬਣਾ ਕੇ ਵੀਡੀਓ ਬਣਾਉਂਦੀ ਪਰ ਦਿਲ ਦੀ ਸਾਫ਼, ਉਹ ਵੀਡੀਓ ਪਾਉਂਦੀ ਹੈ ਪਰ ਦਿਲ ਦੀ ਸਾਫ਼।
ਹੂੰ। ਸਿਮਰ।
ਸਿਮਰ।
ਆ ਜਾਓ ਜੀ, ਬਿਲਕੁਲ ਵਧੀਆ ਜੀ, ਬਹੁਤ ਵਧੀਆ।
ਵਾਹ ਜੀ ਵਾਹ, ਮਾਈ ਸਾਹਿਬ ਆ ਤਾਂ ਬਹੁਤ ਵਧੀਆ ਕੰਮ ਕਰ
ਅਜੇ ਇਹਨਾਂ ਦੇ ਗੁਣ ਹੋਰ ਪਛਾਣਨੇ ਆਪਾਂ ਨੇ ਤਾਂ ਕਿ ਪੱਕਾ ਪਤਾ ਲੱਗ ਜਾਏ। ਹੁਣ ਪਛਾਣ ਤਾਂ ਆਜੂ। ਵੈਸੇ ਮੀਟਿੰਗ ਵਿੱਚ ਉਹ ਸਭ ਤੋਂ ਪਹਿਲਾਂ ਆਉਂਦੀ, ਜ਼ਿੰਮੇਵਾਰੀ ਨੂੰ ਉਹ ਖੂਬ ਨਿਭਾਉਂਦੀ। ਮੀਟਿੰਗ ਵਿੱਚ ਉਹ ਸਭ ਤੋਂ ਪਹਿਲਾਂ ਆਉਂਦੀ, ਜ਼ਿੰਮੇਵਾਰੀ ਨੂੰ ਉਹ ਖੂਬ ਨਿਭਾਉਂਦੀ, ਸ਼ੇਰ ਵੀ ਬੋਲੇ ਜਦੋਂ ਸਟੇਜ ਚਲਾਉਂਦੀ, ਆਪਣੇ ਲਿਖੇ ਗੀਤ ਉਹ ਗਾਉਂਦੀ।
ਦਵਿੰਦਰ।
ਆਓ ਜੀ ਆਓ, ਬਿਲਕੁਲ ਠੀਕ।
ਆਓ ਜੀ, ਆ ਜਾਓ, ਵਿੱਚ ਆ ਜਾਓ, ਵਿੱਚ ਆ ਜਾਓ।
ਤੁਸੀਂ ਵੀ ਨਾਲ ਆ ਜਾਓ।
ਮਾਈ ਸਾਹਿਬ ਬਹੁਤ ਵਧੀਆ।
ਅੱਛਾ, ਰਹਿ ਗਈ।
ਧਿਆਨ ਨਾਲ।
ਅੱਛਾ।
ਹੁਣ ਫਿਰ ਆਪਾਂ ਬੰਦਿਆਂ ਵੱਲ ਆਉਂਦੇ ਹਾਂ। ਪੰਜੌਰ ਤੋਂ ਚੱਲ ਕੇ ਉਹ ਹੈ ਆਉਂਦਾ, ਤੂੰਬੀ ਨਾਲ ਹਰ ਵਾਰ ਉਹ ਗਾਉਂਦਾ।
ਇਹ ਤਾਂ ਪਹਿਲਾਂ ਹੀ
ਤਾਂ ਵੱਡਾ ਹਿੰਟ ਦੇਤਾ ਤੁਸੀਂ ਪੰਜੌਰ ਵਾਲਾ।
ਪਹਿਲਾਂ ਹੀ ਦੇਤਾ। ਤੁਮ ਵੀ ਕਹਿਣਾ ਸੀ, ਤੁਮ ਵੀ ਉਹ ਜ਼ਿਆਦਾ ਪੰਜਾਬ ਨਹੀਂ ਸੀ ਕਹਿਣਾ।
ਪੰਜੌਰ ਤੋਂ ਚੱਲ ਕੇ ਉਹ ਹੈ ਆਉਂਦਾ, ਤੂੰਬੀ ਨਾਲ ਹਰ ਵਾਰ ਉਹ ਗਾਉਂਦਾ। ਸਿਹਤ ਉਹਨੂੰ ਸਾਨੂੰ ਸਿਹਤ ਉਹਦੀ ਸਾਨੂੰ ਕਰੇ ਹੈਰਾਨ, ਉਹ ਹੈ ਤਰਾਸੀ ਸਾਲ ਦਾ ਨੌਜਵਾਨ, ਉਹ ਹੈ ਤਰਾਸੀ ਸਾਲ ਦਾ।
ਲਾਸ ਲਾਸ।
ਆਓ ਜੀ ਆਓ, ਬਹੁਤ ਵਧੀਆ।
ਲੁਧਿਆਣੇ ਸਕੂਟਰ ਤੇ ਚਲੇ ਜਾਂਦੇ ਨੇ ਜੀ ਇਹ।
ਹਾਂ,
ਪੰਜਾਬ ਤੋਂ ਲੁਧਿਆਣੇ ਸਕੂਟਰ ਤੇ ਜਾਂਦੇ ਆ।
ਹਾਂਜੀ ਹਾਂਜੀ। ਅਸੀਂ ਧਰਮਸ਼ਾਲਾ ਤੋਂ ਆਏ, ਰਾਤੀ ਛੇ ਵੱਜ ਗਏ।
ਆ ਜਾਓ।
ਆਓ ਜੀ।
C W B C
ਹਾਂ,
C W B.
ਵੈਸੇ ਤਾਂ ਸਮਝ ਆ ਜਾਣੀ ਅਗਲੇ ਦੀ।
Thank you, thank you.
ਉੱਚੇ ਬੋਲ ਬੁਲੰਦ ਆਵਾਜ਼, ਉੱਚੇ ਬੋਲ ਬੁਲੰਦ ਆਵਾਜ਼, ਤੂੰਬੀ ਨਾਲੋਂ ਕਰੇ ਕਮਾਲ। ਪੰਜਾਬ ਦੀ ਗੱਲ ਕਦੇ ਸੁਣਾਵੇ, ਪੰਜਾਬ ਦੀ ਗੱਲ ਕਦੇ ਸੁਣਾਵੇ ਕਿੱਸੇ, ਹਾਸਾ ਮਜ਼ਾਕ ਲਿਖਣਾ ਕੇਵਲ ਉਹਦੇ ਹਿੱਸੇ, ਹਾਸਾ ਮਜ਼ਾਕ ਲਿਖਣਾ।
ਵਾਹ ਜੀ ਵਾਹ। ਬਾਹ ਭਗਵਾਨ ਆ।
ਆਓ ਜੀ। ਖੜੇ ਰਹੋ।
ਆਓ ਜੀ।
ਆਓ ਜੀ, welcome.
ਥੋੜਾ ਪਿੱਛੇ ਹੋ ਜਾਓ, ਥੋੜਾ।
ਹਾਂ, ਵੰਡ ਦਿਆਂਗੇ ਬਾਅਦ ਚ,
ਚਲੋ।
ਇਹਦੇ ਉੱਤੇ ਰੱਖ ਲਓ, ਇਹ ਬਾਅਦ ਚ ਵੰਡ ਦਾਂਗੇ, ਜੇ ਫੋਟੋ ਖਿਚਾਈ ਜਾਂਦੇ
ਬੁੱਕ ਤਾਂ ਲਿਆਉਣੀ ਦੇਣਾ।
ਹੁਣ।
ਲਾਰੀ ਸਾਹਿਬ ਦੀ ਫੋਟੋ ਰਹਿ ਗਈ ਜੀ।
ਹਾਂਜੀ, ਹਾਂ, ਗਾਂਧੀ ਸਾਹਿਬ, ਹਾਂ ਬੈਠੋ,
ਇਹਨਾਂ ਦਾ ਪਛਾਣ ਦੁਬਾਰਾ ਬੋਲ ਦੋ ਨਾ।
ਲਾਰੀ ਸਾਹਿਬ ਫੋਟੋ, ਲਾਰੀ ਸਾਹਿਬ ਫੋਟੋ ਕਰਾ ਲਓ
ਹਾਂ ਬੈਠੋ ਜੀ।
ਲਾਲੀ ਸਾਹਿਬ, ਰੁਕ ਜਾਓ ਇੱਥੇ ਹੀ।
ਪਹਿਲਾਂ।
ਪਹਿਲਾਂ ਇਹਨਾਂ ਨੂੰ ਉਹ ਪਾਉਣਾ ਨਾ ਆਪਾਂ ਘੁੰਮਣ ਘੇਰੀ 'ਚ। ਦੂਰੋਂ ਆਉਂਦਾ ਸਪੀਡਾਂ ਘੱਤੇ, ਮੀਟਿੰਗ 'ਚ ਆਉਣ ਲਈ ਸ਼ੂਟਾਂ ਵੱਟੇ, ਰਜਿਸਟਰ ਫੜ ਕੇ ਉਹ ਹਾਜ਼ਰੀ ਲਵਾਵੇ, ਸਭ ਕੰਮਾਂ ਵਿੱਚ ਉਹ ਹੱਥ ਵਟਾਵੇ।
ਹੂੰ।
ਕਰੋ ਜੀ।
ਇਹ ਫੋਟੋ ਖਿਚਾਉਣੀ ਹੈ ਜੀ, ਡਾਇਰੀ ਇੱਥੇ ਰੱਖਣੀ ਹੈ।
ਇੱਧਰ ਆ ਜਾਓ।
ਹਾਂ।
ਤੇ ਇਹ ਮੈਂ ਸਵੇਰੇ ਥੋੜ੍ਹੇ ਜਿਹੇ ਲਿਖੇ ਸੀਗੇ। ਹਾਂਜੀ, ਤੇ ਚਲੋ ਬਾਅਦ 'ਚ ਗੱਲ ਕਰਦੇ ਹਾਂ। ਇਹ ਸ਼ਾਇਦ ਪਛਾਣ ਨਹੀਂ ਆਉਣੀ ਕਿਉਂਕਿ ਬਹੁਤ ਘੱਟ ਸਾਡੇ ਨਾਲ, ਪਰ ਉਹਨਾਂ ਨੇ ਪਿਛਲੇ ਵਾਰ ਥੋੜ੍ਹਾ ਜਿਹਾ, ਸਾਡੇ ਸਭ ਤੋਂ ਸੁਹਿਰਦ ਮੈਂਬਰ ਉਹ ਹੈ ਜਿਨ੍ਹਾਂ ਨੇ ਰੋਸਾ ਸਾਡੇ ਨਾਲ ਪ੍ਰਗਟ ਕੀਤਾ। ਸਾਡੇ ਨਾਲ ਉਹਨਾਂ ਨੇ ਬੜੇ ਸ਼ਿਕਵੇ ਲਾਂਭੇ ਵਾਲੀਆਂ ਜਿਹੜੀ ਹੈਗੀਆਂ ਹੁੰਦੀਆਂ ਕਿ ਤੁਸੀਂ ਸਾਡਾ ਇਹ ਨਹੀਂ ਕੰਮ ਕੀਤਾ। ਉਹਨਾਂ ਦੀ ਬੁੱਕ ਰਿਲੀਜ਼ ਹੋਣੀ ਸੀ ਤੇ ਅਸੀਂ ਅਜੇ ਆਏ ਸੀ ਕਿ ਦੂਜੇ ਦਿਨ ਮੈਨੂੰ ਝਗੜਾ ਪੈ ਗਿਆ, ਸਾਡੀ ਗੱਡੀਆਂ ਦੋ ਖਰਾਬ ਹੋ ਗਈਆਂ ਤੇ ਮੈਨੂੰ ਇਹਨਾਂ ਕੋਲ ਜਾਣਾ ਪੈ ਗਿਆ ਵੀ ਯਾਰ ਕੀ ਰੌਲਾ ਪੈ ਗਿਆ, ਕਿਵੇਂ ਹੈਗਾ।
ਅੱਛਾ,
ਤੇ ਇਹ ਬਿਮਾਰ ਹੋ ਗਏ, ਉਹਨਾਂ ਦੇ ਪੈਰ ਦੁਖਣ ਲੱਗ ਗਏ, ਹਰੇਕ ਆਪਣੇ ਆਪਣੇ ਰੁਝੇਵੇਂ 'ਚ ਵੜ ਗਏ।
ਮੇਰੇ ਵੀ ਪੈਰ ਸੁੱਜ ਗਏ ਨੇ, ਘਰ ਚਲਾ ਗਿਆ ਤੇ ਨੈਕਸਟ ਹਫਤਾ ਸੇਵਾ ਦੀ ਅਸੀਂ ਆ ਨਹੀਂ ਪਾਏ।
ਤੇ ਉਹ ਕਹਿੰਦੇ ਸਾਹਿਤ ਵਿਗਿਆਨ ਦਾ ਇੱਕ ਵੀ ਬੰਦਾ ਨਹੀਂ ਸਾਡੇ ਪ੍ਰੋਗਰਾਮ 'ਚ ਆਇਆ, ਵੀ ਮੈਨੂੰ ਬੜਾ ਦੁੱਖ ਲੱਗਿਆ। ਤੇ ਉਹ ਅਸੀਂ ਉਹਨਾਂ ਦਾ ਜਿਹੜਾ ਝੋਰਾ ਦੁੱਖ ਹੈ ਮਹਿਸੂਸ ਕੀਤਾ, ਮੰਨਦੇ ਹਾਂ, ਪਰ ਉਹਨਾਂ 'ਚ ਗੁਣ ਬੜੇ ਹੈਗੇ ਆ।
ਆ ਜਾਓ ਜੀ।
ਸਾਈਕਲ ਚਲਾਉਣ ਨੂੰ ਕਰੇ ਪਿਆਰ, ਸਾਈਕਲ ਬਹੁਤ ਚਲਾਉਂਦੇ ਆ, ਸਾਈਕਲ ਚਲਾਉਣ ਨੂੰ ਕਰੇ ਪਿਆਰ, ਸਾਈਕਲ 'ਤੇ ਘੁੰਮਦੀ ਬੇਸ਼ੁਮਾਰ, ਸੈਰ ਸਪਾਟੇ ਦੀ ਉਹ ਬੜੀ ਸ਼ੌਕੀਨ, ਲਿਖਣ ਪੜ੍ਹਨ ਵਿੱਚ ਪੂਰੀ ਪ੍ਰਵੀਨ, ਲਿਖਣ ਪੜ੍ਹਨ ਦੇ ਵਿੱਚ ਪੂਰੀ ਪ੍ਰਵੀਨ।
ਅੱਛਾ, ਇਹ ਨਹੀਂ ਪਤਾ ਸਾਨੂੰ।
ਆ ਜਾਓ ਜੀ ਰੇਖਾ ਮਿੱਤਲ ਜੀ।
ਰੇਖਾ ਰੇਖਾ ਮਿੱਤਲ।
ਸੋ ਇਹ ਸਾਡੇ ਸਭ ਤੋਂ ਸੁਹਿਰਦ ਮੈਂਬਰ ਹੈ ਜਿਨ੍ਹਾਂ ਨੇ ਸਾਨੂੰ ਮਿਸ ਕੀਤਾ, ਮਹਿਸੂਸ ਕੀਤਾ ਕਿ ਅਸੀਂ ਆਏ ਨਹੀਂ ਗੇ।
ਆ ਜਾਓ, ਆ ਜਾਓ।
ਨਹੀਂ ਸਰ, ਜਿਹਦੇ ਨਾਲ
ਕੋਈ ਨਹੀਂ, ਕੋਈ ਨਹੀਂ,
ਹਾਂ,
ਪਿਆਰ ਹੁੰਦਾ ਉਹਦੇ ਨਾਲ ਹੀ ਤਾਂ
ਕੋਈ ਕੋਈ ਗੱਲ ਨਹੀਂ, ਅਸੀਂ
ਬਿਲਕੁਲ ਬਿਲਕੁਲ। ਅਸੀਂ ਤਾਂ ਇਹ ਕਹਿੰਦੇ
ਉਹਨਾਂ ਤੋਂ ਪਿਆਰ
ਮਨਾ ਲਿਆ।
ਸਭ ਤੋਂ ਸਾਡੇ ਸਭ ਤੋਂ ਵਧੀਆ ਮੈਂਬਰ ਉਹ ਹੈ ਜਿਨ੍ਹਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ।
ਮੈਂ ਕਿਹਾ ਅਸੀਂ ਮਨਾ ਲਿਆ ਬਸ।
ਨਹੀਂ ਤਾਂ ਪ੍ਰੋਗਰਾਮ ਹੁੰਦੇ ਰਹਿੰਦੇ ਆ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ, ਪਰ ਆਪਣਪਣਾ ਉੱਥੇ ਹੀ ਹੈ ਜਿੱਥੇ ਸਾਨੂੰ ਮਿਸ ਹੋਵੇ।
तुम रूठे रहो, मैं मनाता रहूं। इन अदाओं पे और ख्याल आता है।
ਨਹੀਂ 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 ਮੈਂ ਰੂ- रूठा भी तो अपने से जाता है, ਜਿੱਥੇ ਪਿਆਰ ਹੁੰਦਾ ਹੈ।
मैं क्या, तुम रूठे रहो, हम मनाते रहे। ठीक है ना?
ਇੱਕ ਵਾਰ ਸਾਰਿਆਂ ਨੂੰ ਬੁਲਾਵਾਂਗੇ ਸਾਡੇ ਸੁਹਿਰਦ। ਆਓ ਜੀ ਪ੍ਰਹਲਾਦ ਜੀ, ਤੁਸੀਂ ਵੀ ਲਓ। ਇਹਨਾਂ ਦੀ ਮੈਂਬਰਸ਼ਿਪ ਵੀ ਆਈ ਹੋਈ ਹੈ, ਸਾਡੇ ਵੈਸੇ ਵੀ ਕੰਮ ਕਰਦੇ ਆ ਤੇ ਸਾਡੇ ਹਮੇਸ਼ਾ ਹੀ ਅੰਗ ਸੰਗ ਰਹਿੰਦੇ ਆ ਇਹ।
ਕਿਸ ਨੂੰ ਦੇਣੀ ਹੈ ਨਾ ਬੰਦੇ ਨੂੰ।
ਤੇ ਹਾਂਜੀ ਹਾਂ, ਹੁਣ ਦੇਈ ਚੱਲੋ ਜੀ ਨਾਲ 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 ਹੋ ਜਾਈ ਉਧਰ ਨੂੰ।
ਹਾਂਜੀ ਹਾਂਜੀ, ਆ ਖੋਲਣੀ ਹੈ।
ਇਹ ਫੋਟੋ ਕੋਈ ਹੋਰ ਖਿੱਚ ਦਿਓ।
ਆ ਖੋਲਦੀ ਖੋਲਦੀ ਉਹਨਾਂ ਨੂੰ।
ਹਾਂਜੀ ਹਾਂ,
ਨਾਮ ਸਾਹਿਬ, ਤੁਸੀਂ ਖੜੇ ਹੋਇਆ ਕਰੋ ਕਦੇ
ਹਾਂਜੀ ਹਾਂ, ਕਦੇ ਕਦੇ ਹਾਂਜੀ
ਕਿਸੇ ਕਿਸੇ ਨਾਲ ਤੁਸੀਂ ਹੋ ਜਾਇਆ ਕਰੋ। ਤੁਸੀਂ ਆ ਜਾਓ ਪ੍ਰਧਾਨ ਜੀ।
क्या मैं बोल
ਕਿ ਸਾਰਿਆਂ ਦੇ ਬਾਰੇ ਕੁਛ ਨਾ ਕੁਛ।
ਸਾਰੇ ਨੂੰ ਆਏ ਉਧਰ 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 ਉਧਰਲੇ ਸ਼ਹਿਰ ਨੂੰ ਆਏ ਜਾਓ ਪਲੀਜ਼ ਸਾਰੇ ਨਾ, ਕਿਉਂਕਿ ਉਹਨਾਂ ਨੇ ਵੀ ਦੇਣੀ ਹੈ।
ਆਓ ਜੀ, ਨੇੜੇ ਹੋ। ਆਓ ਜੀ, ਨਾਲ ਆ ਜਾਓ। ਕੋਈ ਨਹੀਂ, ਇੱਥੇ ਰੱਖ ਦਿਓ। ਮੁਨਸ਼ੀ ਨਾਗਰਾ ਜੀ, ਗੁਰਮੀਤ ਸਿੰਗਲ ਜੀ ਆ ਜਾਓ।
ਹੂੰ।
ਆਓ ਜੀ ਮਨਜੀਤ ਬਲ ਜੀ।
ਇਹ ਘਟ ਜਾਣੀ ਆਪਣੀ ਥੋੜ੍ਹੀ। ਚਲੋ ਕੋਈ ਨਹੀਂ।
ਨਹੀਂ ਘੱਟ
ਆਓ ਜੀ। ਹਾਂਜੀ, ਆਓ ਜੀ, ਆਓ।
ਹੱਥੇ ਫੜ ਕੇ ਦੇ
ਹਾਂ, ਅੱਗੇ ਬ੍ਰਿਜ ਭੂਸ਼ਣ ਜੀ ਆ ਜਾਓ ਜੀ। ਠੀਕ ਹੈ। ਆ ਜਾਓ।
ਜੀ ਬਹੁਤ ਬਹੁਤ ਮੁਬਾਰਕ।
ਅੱਗੇ ਨਰਿੰਦਰ ਕੌਰ ਜੀ।
ਨਰਿੰਦਰ ਕੌਰ ਲੌਂਗੀਆ ਮੈਮ, ਆ ਜਾਓ, ਆ ਜਾਓ, ਆ ਜਾਓ।
ਆਓ ਜੀ, ਆਓ।
ਨਾ ਸਿਮਰਨ, ਸਿਮਰਨ ਤਾਂ ਲੈ ਲਈ, ਲੈ ਲਈ।
ਨਹੀਂ, ਕੋਈ ਨਹੀਂ, ਫੋਟੋ ਖਿੱਚਣੀ ਮੈਂ ਕੋਈ ਨਹੀਂ।
ਹਾਂ।
ਜਿਹੜੇ ਰਹਿ ਗਏ ਨਾ, ਉਹ ਘਰੇ ਪਹੁੰਚਾ ਦਾਂਗੇ ਜਾਂ ਹੁਣ ਦੇ ਦਾਂਗੇ ਬਾਅਦ 'ਚ।
ਹਾਂਜੀ ਹਾਂਜੀ
ਪਹਿਲਾਂ ਦੇਖ ਲਈਏ ਵੀ ਕੌਣ
ਹਾਂਜੀ। ਸਿਮਰ
ਉਹ ਖੋਲ ਤੇ ਆਓ ਜੀ, ਤੁਸੀਂ ਆ ਜਾਓ। ਮੈਂ ਪੂਰਾ ਨਾਮ ਨਹੀਂ ਹੈ ਜੀ।
ਆਓ ਜੀ, ਆਓ ਸਰ।
ਸਿਮਰ ਕਿੱਥੇ ਵੀ ਫੋਟੋ।
ਹਾਂਜੀ, ਵਿਸ਼ੇਸ਼ਰ ਸਿੰਘ ਜੀ ਆ ਜਾਓ। ਅੱਗੇ ਆ ਜਾਓ ਜੀ, ਸਰਬਜੀਤ ਪੱਡਾ ਜੀ।
ਆਓ ਸਰ ਜੀ।
ਕਿਤੇ ਐਂ ਰਹਿ ਜਾਂਦਾ ਕੰਮ।
ਇਹ ਚੱਲਦਾ ਰਹਿਣ ਦੇ, ਦੇਖ ਲਿਆ।
हम्म, ठीक है।
ਉਹਨੂੰ ਖਿੱਚ ਲਾ ਵੀ ਕਰਨਾ ਕਰੋ।
ठीक है, ठीक है।
ਇੱਥੇ ਵੀ ਸਹੀ ਰਹਿ ਗਏ।
ਅੱਗੇ ਸੁਰਿੰਦਰ ਕੁਮਾਰ ਜੀ। ਹਾਂ, ਗੁਰਭਜਨ ਸਿੰਘ ਜੀ, ਹਾਂਜੀ, ਆ ਜਾਓ। ਅਗਲੇ ਕੁਲਵਿੰਦਰ ਕੌਰ ਵਿਸ਼ਾਲੀ ਜੀ ਤਿਆਰ ਰਹਿਣਗੇ।
ਇੱਧਰ ਵੀ, ਇੱਧਰ ਵੀ ਆ ਜਾਓ ਸਰ। ਇੱਧਰ ਨੂੰ ਆ ਜਾਓ, ਇੱਧਰ, ਇੱਧਰ ਨੂੰ ਆ ਜਾਓ ਸਰ।
ਇੱਧਰ ਦੀ ਆ ਜਾਓ। ਆ ਜਾਓ ਜੀ, ਕੁਲਵਿੰਦਰ ਕੌਰ ਜੀ। ਅੱਗੇ
ਇੱਧਰ ਦੀ ਆ ਜਾਓ।
ਸਰ, ਹੱਥ ਪਕੜ ਕੇ ਉਤਾਰ ਦਿਓ।
ਵਿਸ਼ਾਲੀ।
ਆ ਜਾਓ ਸਰ।
ਕੋਈ ਨਹੀਂ, ਕੋਈ ਨਾ ਪਕੜ। ਵਿਸ਼ਾਲੀ, ਤੁਸੀਂ ਵੀ ਆ ਜਾਓ।
ਲਓ ਜੀ ਪ੍ਰਹਲਾਦ ਜੀ, ਪ੍ਰਹਲਾਦ ਜੀ।
ਇੱਕ ਮਿੰਟ ਆ ਜਾਂਦੇ ਉਹਨਾਂ ਨੂੰ।
ਥੋੜੀ ਕੁ।
ਆ ਜਾਓ, ਆ ਜਾਓ। ਸ਼ਾਬਾਸ਼। ਸੌਰੀ। ਇੱਧਰ ਆ ਜਾਓ।
ਹਾਂ, ਆ ਜਾਓ ਜੀ ਬੀਬੀ ਸਿੰਘ ਜੀ। ਹਾਂਜੀ, ਲਓ ਠੀਕ ਹੈ ਜੀ।
ਆਓ ਜੀ।
ਆ ਜਾਓ। ਆਓ ਜੀ ਮਸ਼ਕੂਰ ਮਹੇਸ਼ ਜੀ। ਅੱਗੇ ਕਰਨੈਲ ਸਿੰਘ ਜੀ ਆ ਜਾਓ ਨੇੜੇ ਹੌਲੀ ਹੌਲੀ।
ਨਹੀਂ,
ਕੋਈ ਨਹੀਂ, ਸਿੱਧਾ ਰੱਖ ਕੇ। ਹਾਂ, ਆ ਜਾਓ ਜੀ ਕਰਨੈਲ ਸਿੰਘ।
ਇਹ ਕਾਲਕਾ ਤੋਂ ਆਉਂਦੇ ਜੀ।
ਹਾਂਜੀ, ਬਹੁਤ ਵਧੀਆ।
ਓਹੋ।
ਕਾਲਕਾ ਤੋਂ। ਅੱਗੇ ਦਵਿੰਦਰ ਰਾਣਾ ਜੀ ਤਿਆਰ ਹੈ।
इसमें ਅਮ, ਇੱਕ ਹੀ ਜਗ੍ਹਾ ਹੋ ਸਕਦੀ
ਆਓ ਜੀ ਰਾਣਾ।
ਪਿੱਛੇ ਹੋਰ ਇੱਧਰ ਦੇ ਦੋ ਦਵਿੰਦਰ, ਉਹਨਾਂ ਨੂੰ ਦੇ ਦਿਓ।
ਹੈ। ये ले लो।
ਗੋਸਲ ਸਾਹਿਬ ਆ ਜਾਓ ਨੇੜੇ ਨੂੰ। ਹਾਂਜੀ, ਮਹਿੰਦਰ ਸਿੰਘ ਗੋਸਲ ਜੀ। ਮਹਿੰਦਰ ਸਿੰਘ ਗੋਸਲ।
ਮੈਨੂੰ ਵੀ ਦੇ ਦਿਓ, ਮੈਨੂੰ ਦਿੱਤੀ ਨਹੀਂ।
ਹਾਂਜੀ, ਉਹ ਦੇਣਗੇ ਬਾਅਦ 'ਚ।
ਆਓ ਜੀ ਹਰਜੀਤ ਸਿੰਘ ਜੀ, ਜਿਹੜੇ ਆਪਣੇ ਬੰਦੇ ਉਹਨਾਂ ਨੂੰ ਨਹੀਂ ਦੇਈਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਡੀ ਫੋਟੋ ਖਿੱਚੀ ਕਿ ਨਾ ਡੈਡੀ ਫੜਾ ਦੇਣਗੇ ਉੱਤੇ।
ਤੁਸੀਂ ਵੀ ਨਾਲ ਆਓ।
ਉਹ ਆ ਰਹੇ ਨੇ ਹਰਜੀਤ।
ਅੱਛਾ, ਠੀਕ ਹੈ, ਆ ਲੈਂਦੇ ਉਹਨਾਂ ਨੂੰ।
ਹੋ ਗਏ ਤੇ
ਮੈਂ
ਆਓ ਜੀ।
ਅੱਛਾ ਅੱਛਾ, ਠੀਕ ਹੈ।
ਜਿਹਨਾਂ ਦੀ ਫੋਟੋ ਹੋਈ ਆ ਉਹ
ਜਿਹਦੀਆਂ ਫੋਟੋਆਂ ਹੋਈਆਂ, ਡਾਇਰੀ ਨਹੀਂ ਮਿਲੇਗੀ, ਉਹ ਵੰਡ ਦਿੰਦੇ ਹਾਂ ਅਸੀਂ, ਉਹ ਲੈ ਲਓ ਆਪਣੇ। ਹਾਂ ਪ੍ਰਹਲਾਦ ਜੀ, ਤੁਹਾਡੀ ਫੋਟੋ ਹੋਈ ਹੈ, ਡਾਇਰੀ ਤਾਂ ਨਹੀਂ ਮਿਲੀ? ਅੱਛਾ, ਹੋਰ ਕੋਈ ਰਹਿ ਗਿਆ ਹੋਵੇ?
ਤੁਸੀਂ ਲੈ ਦਿਓ ਉਹਨਾਂ ਦੇ ਉਸ ਕੈਮਰੇ।
ਆ ਜਾਓ, ਬੁਲਾ ਰਹੇ ਤੁਹਾਨੂੰ।
ਹਾਂਜੀ,
ਹਾਂਜੀ, ਮੈਡਮ ਬੁਲਾ ਰਹੇ, ਕਹਿੰਦੇ ਤੁਹਾਡੇ ਨਾਲ ਫੋਟੋ।
ਨਹੀਂ, ਤੁਸੀਂ ਮੇਰੇ ਕੈਮਰੇ ਤੋਂ ਫੋਟੋ ਲੈ ਲਓ, ਇਹ ਕਹਿ ਰਹੀ ਹੈ।
ਪ੍ਰਹਲਾਦ ਜੀ, ਉਹ ਉਹਨਾਂ ਦਾ ਕੈਮਰਾ ਫੜੋ, ਉਹਨਾਂ ਨੂੰ ਕਰੋ।
ਹਾਂਜੀ ਹਾਂਜੀ, ਅੱਛਾ ਠੀਕ ਹੈ, ਠੀਕ।
ਚਲੋ ਉਹਨਾਂ ਦਾ
ਅੰਦਰ ਆ ਜਾ ਇੱਕ ਮਿੰਟ।
ਹਾਂਜੀ,
ਤੇ ਤੁਹਾਡੀ ਵੀ ਰਹਿ ਗਈ ਫੋਟੋ ਤਾਂ ਆ ਜਾਓ ਉਰੇ।
ਹੈਗੀ ਆ ਮੇਰੇ ਕੋਲ, ਮੈਂ ਰੱਖ ਦੇਣੀ ਰੱਖ ਦੇਣੀ ਆਪਾਂ ਨੇ। ਰੱਖ ਲਓ, ਫੜ ਲਓ ਡੈਡੀ ਤੁਸੀਂ। ਹਾਂ।
ਠੀਕ, ਤੁਸੀਂ ਵੀ ਦੱਸ ਦਿਆ ਕਰੋ ਜੇ ਨਹੀਂ ਹੋਈ ਤਾਂ ਵੀ ਇੱਕ ਮਿੰਟ ਰੁਕੋ।
ਹੋਰ ਆਸ਼ਾ ਸ਼ਰਮਾ ਨੂੰ ਮੈਂ ਦੇਣੀ ਹੈ। ਉਹਨੇ ਕਿਹਾ ਨਾ ਬਾਇਓਗ੍ਰਾਫੀ ਜਿਹੜੀ ਨਾ, ਆਟੋਬਾਇਓਗ੍ਰਾਫੀ।